ਬਠਿੰਡਾ ਪੁਲਿਸ ਵੱਲੋਂ ਇੱਕ ਵਿਅਕਤੀ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਇਨਵੈਸਟੀਗੇਸ਼ਨ ਅਜੇ ਗਾਂਧੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਵਿਅਕਤੀ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ ਸੀਆਈਏ 2 ਵੱਲੋਂ, ਕੀ ਕਹਿਣਾ ਚਾਹੋਗੇ?
ਕੱਲ ਬਠਿੰਡਾ ਸੀਆਈਏ 2 ਦੀ ਟੀਮ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਨਜਾਇਜ਼ ਅਸਲੇ ਸਮੇਤ ਬਠਿੰਡੇ ਸ਼ਹਿਰ ਦੇ ਵਿੱਚ ਘੁੰਮਣ ਰਿਹਾ ਹੈ। ਉਦੋਂ ਨਾਲ ਦੀ ਨਾਲ ਐਕਟ ਕਰਦਿਆਂ ਬਠਿੰਡਾ ਸੀਆਈਏ 2 ਦੀ ਟੀਮ ਨੇ ਉਹ ਬੰਦੇ ਨੂੰ ਚਾਰ ਇਲੀਗਲ ਵੈਪਨਸ ਦੇ ਨਾਲ ਗ੍ਰਿਫਤਾਰ ਕੀਤਾ ਹੈ।
ਵਿਅਕਤੀ ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਆ ਦੋਸ਼ੀ ਦਾ ਨਾਂ ਅੰਮ੍ਰਿਤਪਾਲ ਸਿੰਘ ਉਰਫ ਆਕਾਸ਼ ਆ, ਜਲਾਲਿਆਣਾ, ਥਾਣਾ ਓਢਾਂ, ਜ਼ਿਲ੍ਹਾ ਸਿਰਸਾ ਦਾ, ਹਰਿਆਣਾ ਦਾ ਰਹਿਣ ਵਾਲਾ ਹੈ ਜੀ।
ਸਰ, ਇਹ ਅਸਲਾ ਲਿਆਇਆ ਕਿੱਥੋਂ ਸੀਗਾ ਜੀ?
ਇਹਨੂੰ ਇੱਕ ਵਰਚੁਅਲ ਨੰਬਰ ਤੋਂ ਫੋਨ ਆਇਆ ਸੀ। ਕੋਈ ਅਣਪਛਾਤਾ ਬੰਦਾ ਜਿਹਨੂੰ ਆ ਨਹੀਂ ਜਾਣਦਾ, ਉਹ ਇਹਨੂੰ ਇਹ ਵੈਪਨ ਡਿਲੀਵਰ ਕਰਕੇ ਗਿਆ ਸੀ ਤੇ ਇਹਨੂੰ ਇੰਸਟਰਕਸ਼ਨਸ ਮਿਲੇ ਸੀ ਕਿ ਇਹ ਵੈਪਨ ਬਠਿੰਡੇ ਦੇ ਵਿੱਚ ਕਿਸੇ ਬੰਦੇ ਨੂੰ ਡਿਲੀਵਰ ਕਰਨੇ ਨੇ।
ਸਰ, ਇਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਹ ਤੇ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ। 22-23 ਸਾਲ ਦੀ ਇਹਦੀ ਏਜ ਹੈ ਤੇ ਆ ਲੇਬਰ ਦਾ ਕੰਮ ਹੀ ਕਰਦਾ ਹੈ।
ਸਰ, ਕਿਸੇ ਗੈਂਗ ਨਾਲ ਵੀ ਇਹਦੇ ਸੰਬੰਧ ਹੋ ਸਕਦੇ ਆ ਜੀ?
ਆ ਸੋਸ਼ਲ ਮੀਡੀਆ ਅਕਾਊਂਟਸ ਦੇ ਥਰੂ ਕਾਫੀ ਸਾਰੇ ਬੰਦਿਆਂ ਦੇ ਨਾਲ ਟੱਚ ਦੇ ਵਿੱਚ ਹੈਗਾ। ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਉਹ ਸਾਰਾ ਜਦੋਂ ਵੀ ਸਾਨੂੰ ਪਤਾ ਲੱਗੇਗਾ, ਅਸੀਂ ਤੁਹਾਨੂੰ ਹੋਰ ਦੱਸ ਦੇਵਾਂਗੇ।
ਸਰ, ਇਸ ਤਰ੍ਹਾਂ ਦੇ ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਸੇਜ ਆਹੀ ਹੈ ਕਿ ਕਾਨੂੰਨ ਦੀ ਪਾਲਣਾ ਕਰੋ ਤੇ ਕਾਨੂੰਨ ਦੇ ਕੋਈ ਵੀ ਪ੍ਰੋਵੀਜ਼ਨਸ ਨੇ, ਉਹਨਾਂ ਨੂੰ ਵਾਇਓਲੇਟ ਨਾ ਕਰੋ, ਨਹੀਂ ਕਾਨੂੰਨ ਮੁਤਾਬਿਕ ਜਿਹੜੀ ਵੀ ਧਾਰਾਵਾਂ ਬਣਦੀਆਂ ਹੋਣਗੀਆਂ, ਉਹਨਾਂ ਦੇ ਤਹਿਤ ਤੁਹਾਡੇ ਖਿਲਾਫ ਮਾਮਲਾ ਦਰਜ ਕੀਤਾ ਜਾਊਗਾ ਤੇ ਕੋਰਟ ਵੱਲੋਂ ਤੁਹਾਨੂੰ ਸਜ਼ਾ ਦਿੱਤੀ ਜਾਊਗੀ।
ਏਸੀ ਐਸਪੀ ਇਨਵੈਸਟੀਗੇਸ਼ਨ ਅਜੇ ਗਾਂਧੀ, ਜਿਨ੍ਹਾਂ ਨੇ ਕਿਹਾ ਕਿ ਮਾੜੇ ਅਨਸਰਾਂ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਬਠਿੰਡਾ ਪੁਲਿਸ ਵੱਲੋਂ ਇੱਕ ਵਿਅਕਤੀ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਇਨਵੈਸਟੀਗੇਸ਼ਨ ਅਜੇ ਗਾਂਧੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਵਿਅਕਤੀ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ ਸੀਆਈਏ 2 ਵੱਲੋਂ, ਕੀ ਕਹਿਣਾ ਚਾਹੋਗੇ?
ਕੱਲ ਬਠਿੰਡਾ ਸੀਆਈਏ 2 ਦੀ ਟੀਮ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਨਜਾਇਜ਼ ਅਸਲੇ ਸਮੇਤ ਬਠਿੰਡੇ ਸ਼ਹਿਰ ਦੇ ਵਿੱਚ ਘੁੰਮਣ ਰਿਹਾ ਹੈ। ਉਦੋਂ ਨਾਲ ਦੀ ਨਾਲ ਐਕਟ ਕਰਦਿਆਂ ਬਠਿੰਡਾ ਸੀਆਈਏ 2 ਦੀ ਟੀਮ ਨੇ ਉਹ ਬੰਦੇ ਨੂੰ ਚਾਰ ਇਲੀਗਲ ਵੈਪਨਸ ਦੇ ਨਾਲ ਗ੍ਰਿਫਤਾਰ ਕੀਤਾ ਹੈ।
ਵਿਅਕਤੀ ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਆ ਦੋਸ਼ੀ ਦਾ ਨਾਂ ਅੰਮ੍ਰਿਤਪਾਲ ਸਿੰਘ ਉਰਫ ਆਕਾਸ਼ ਆ, ਜਲਾਲਿਆਣਾ, ਥਾਣਾ ਓਢਾਂ, ਜ਼ਿਲ੍ਹਾ ਸਿਰਸਾ ਦਾ, ਹਰਿਆਣਾ ਦਾ ਰਹਿਣ ਵਾਲਾ ਹੈ ਜੀ।
ਸਰ, ਇਹ ਅਸਲਾ ਲਿਆਇਆ ਕਿੱਥੋਂ ਸੀਗਾ ਜੀ?
ਇਹਨੂੰ ਇੱਕ ਵਰਚੁਅਲ ਨੰਬਰ ਤੋਂ ਫੋਨ ਆਇਆ ਸੀ। ਕੋਈ ਅਣਪਛਾਤਾ ਬੰਦਾ ਜਿਹਨੂੰ ਆ ਨਹੀਂ ਜਾਣਦਾ, ਉਹ ਇਹਨੂੰ ਇਹ ਵੈਪਨ ਡਿਲੀਵਰ ਕਰਕੇ ਗਿਆ ਸੀ ਤੇ ਇਹਨੂੰ ਇੰਸਟਰਕਸ਼ਨਸ ਮਿਲੇ ਸੀ ਕਿ ਇਹ ਵੈਪਨ ਬਠਿੰਡੇ ਦੇ ਵਿੱਚ ਕਿਸੇ ਬੰਦੇ ਨੂੰ ਡਿਲੀਵਰ ਕਰਨੇ ਨੇ।
ਸਰ, ਇਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਹ ਤੇ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ। 22-23 ਸਾਲ ਦੀ ਇਹਦੀ ਏਜ ਹੈ ਤੇ ਆ ਲੇਬਰ ਦਾ ਕੰਮ ਹੀ ਕਰਦਾ ਹੈ।
ਸਰ, ਕਿਸੇ ਗੈਂਗ ਨਾਲ ਵੀ ਇਹਦੇ ਸੰਬੰਧ ਹੋ ਸਕਦੇ ਆ ਜੀ?
ਆ ਸੋਸ਼ਲ ਮੀਡੀਆ ਅਕਾਊਂਟਸ ਦੇ ਥਰੂ ਕਾਫੀ ਸਾਰੇ ਬੰਦਿਆਂ ਦੇ ਨਾਲ ਟੱਚ ਦੇ ਵਿੱਚ ਹੈਗਾ। ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਉਹ ਸਾਰਾ ਜਦੋਂ ਵੀ ਸਾਨੂੰ ਪਤਾ ਲੱਗੇਗਾ, ਅਸੀਂ ਤੁਹਾਨੂੰ ਹੋਰ ਦੱਸ ਦੇਵਾਂਗੇ।
ਸਰ, ਇਸ ਤਰ੍ਹਾਂ ਦੇ ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਸੇਜ ਆਹੀ ਹੈ ਕਿ ਕਾਨੂੰਨ ਦੀ ਪਾਲਣਾ ਕਰੋ ਤੇ ਕਾਨੂੰਨ ਦੇ ਕੋਈ ਵੀ ਪ੍ਰੋਵੀਜ਼ਨਸ ਨੇ, ਉਹਨਾਂ ਨੂੰ ਵਾਇਲੇਟ ਨਾ ਕਰੋ, ਨਹੀਂ ਕਾਨੂੰਨ ਮੁਤਾਬਿਕ ਜਿਹੜੀ ਵੀ ਧਾਰਾਵਾਂ ਬਣਦੀਆਂ ਹੋਣਗੀਆਂ, ਉਹਨਾਂ ਦੇ ਤਹਿਤ ਤੁਹਾਡੇ ਖਿਲਾਫ ਮਾਮਲਾ ਦਰਜ ਕੀਤਾ ਜਾਊਗਾ ਤੇ ਕੋਰਟ ਵੱਲੋਂ ਤੁਹਾਨੂੰ ਸਜ਼ਾ ਦਿੱਤੀ ਜਾਊਗੀ।
ਏਸੀਐਸਪੀ ਇਨਵੈਸਟੀਗੇਸ਼ਨ ਅਜੇ ਗਾਂਧੀ, ਜਿਨ੍ਹਾਂ ਨੇ ਕਿਹਾ ਕਿ ਮਾੜੇ ਅਨਸਰਾਂ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।